ਅਮਲੀਆਂ ਦੀ ਖੈਰ ਨਹੀਂ ਕਰਕਰ ਜਾ ਕੇ ਸਰਕਾਰੀ ਟੀਮਾਂ ਅਮਲੀਆਂ ਦੀ ਮਰਚਮਾਰੀ ਕਰਨਗੀਆਂ ਜੀ ਹਾਂ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਹੈ ਹੁਣ ਕਰਕਰ ਜਾ ਕੇ ਸਰਕਾਰੀ ਟੀਮਾਂ ਅਮਲੀਆਂ ਦੀ ਮਰਚਮਾਰੀ ਕਰਨਗੀਆਂ ਪੰਜਾਬ ਸਰਕਾਰ ਨੇ ਸੂਬੇ ਦੇ ਵਿੱਚ ਨਸ਼ਾ ਕਰਨ ਵਾਲਿਆਂ ਦੀ ਮਰਚਮਾਰੀ ਕਰੌਨ ਦਾ ਐਲਾਨ ਕੀਤੇ ਪੰਜਾਬ ਸਰਕਾਰ ਦੀਆਂ ਏਜੰਸੀਆਂ ਘਰ-ਘਰ ਜਾ ਕੇ ਨਸ਼ਾ ਪੀੜਤਾਂ ਦਾ ਡਾਟਾ ਤਿਆਰ ਕਰਨਗੀਆਂ ਇਸ ਵਿੱਚ ਨਸ਼ਾ ਕਰਨ ਵਾਲਿਆਂ ਦੇ ਪੂਰੇ ਵੇਰਵੇ ਦਰਜ ਕੀਤੇ ਜਾਣਗੇ ਇਸ ਡਾਟਾ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਜਾਵੇਗਾ ਇਸ ਡਾਟਾ ਦੇ ਆਧਾਰ ਤੇ ਸੂਬੇ ਦੇ ਨੋਚ ਵਨ ਦਾ ਇਲਾਜ ਕਰਨ ਤੇ ਉਹਨਾਂ ਨੂੰ ਮੁੱਖ ਤਾਰਾ ਵਿੱਚ ਲਿਆਉਣ ਦੇ ਯਤਨ ਕੀਤੇ ਜਾਣਗੇ ਇਸ ਨਾਲ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਜਾਵੇਗਾ ਜਿੱਥੇ ਡਰਗ ਮਰਚਮਾਰੀ ਕਰਵਾਈ ਜਾਵੇਗੀ ਹਾਸਲ ਜਾਣਕਾਰੀ ਮੁਤਾਬਿਕ ਪੰਜਾਬ ਸਰਕਾਰ ਇਹਨਾਂ ਨਸ਼ੇੜੀਆਂ ਲਈ ਇੱਕ ਵਿਸ਼ੇਸ਼ ਪੈਕੇਜ ਤਿਆਰ ਕਰੇਗੀ ਸਸੂਤਰਾ ਦੇ ਹਵਾਲੇ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੇ ਕਰ ਰਿਹਾ ਕਿ ਹੁਣ ਅਮਲੀਆਂ ਦੀ ਮਰਚਮਾਰੀ કરી ਕੀਤੀ ਜਾਣਗੇ ਘਰ ਘਰ ਜਾਣ ਗਿਆ ਸਰਕਾਰੀ ਟੀਮਾ حاصل ਜਾਣਕਾਰੀ ਮੁਤਾਬਿਕ ਪੰਜਾਬ ਸਰਕਾਰੀ ਨਨਸ਼ੀੜੀਆਂ ਲਈ ਇੱਕ ਵਿਸ਼ੇਸ਼ ਜਿਹੜਾ ਪੈਕੇਜ ਤਿਆਰ ਜਿਹੜਾ ਕਰੇਗੀ ਤਾਂ ਜੋ ਪੀੜਤਾ ਨੂੰ ਮੁੜ ਵਸੇਬਾ ਕੇਂਦਰਾਂ ਦਾ ਨਸ਼ਾ ਛਡਾਊ ਕੇਂਦਰ ਰਾਹੀਂ ਲਾਜ ਕਰਵਾ ਕੇ ਨਸ਼ੇ ਦੀ ਚੱਕਰ ਤੋਂ ਮੁਕਤ ਕੀਤਾ ਜਾ ਸਕੇ ਇਹ ਡਰਗ ਮਰਚਮਾਰੀ 1 April 2025 ਤੋਂ ਲਾਗੂ ਹੋਵੇਗੀ ਇਹ ਜਾਣਕਾਰੀ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕੰਮੀਨਰ ਅਰਵਿੰਦ ਕੇਜਰੀਵਾਲ ਨੇ ਸੰਜੀ ਕੀਤੀ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਮੰਗਲਪੁਰ ਨੂੰ ਲੁਧਿਆਣਾ ਪੱਛਮੀ ਹਲਕੇ ਤੋਂ ਉਪਚੋਣ ਲਈ ਮੈਦਾਨ ਦੇ ਵਿੱਚ ਉੱਤਰੀ ਉਮੀਦਵਾਰ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਇੰਡੋਰ ਸਟੇਡੀਅਮ ਦੇ ਵਿੱਚ ਇੱਕ ਇਕੱਟ ਨੂੰ ਸੰਬੋਧਨ ਕਰੇ ਸਨ ਅਮ드ਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਨਨਸ਼ਾ ਵਿਰੋਧੀ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ ਜਨਤਾ ਨੂੰ ਅਪੀਲ ਕੀਤੀ ਕਿ ਆਪਣੇ ਖੇਤਰ ਵਿੱਚ ਨਸ਼ਾ ਤਸਕਰਾ ਬਾਰੇ ਜਾਣਕਾਰੀ ਦੇਣ ਇਸ ਨੰਬਰ ਤੇ ਜਿਹੜੀ ਸਾਂਝੀ ਕੀਤੀ ਜਾਵੇ ਉਹਨਾਂ ਭਰੋਸਾ ਦਿੱਤਾ ਕਿ ਸੂਚਨਾ ਦੇਣ ਵਾਲੇ ਦੀ ਪਛਾਣ ਗੁਪਤ ਰੱਖੀ ਜਾਵੇਗੀ ਨਸ਼ਾ ਤਸਕਰਾ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਖੇਤਰੀ ਫਾਲ ਨੇ ਐਲਾਨ ਕੀਤਾ ਕਿ ਤੱਕ ਹੀ ਪੂਰੇ ਰਾਜ ਤੇ ਵਿਛੜ ਨਸ਼ੀਦ ਸਥਿਤੀ ਦੀ ਅਸਲੀਅਤ ਜਾਣਨ ਲਈ ਇੱਕ ਜਨਗਣਨਾ ਤਿਆਰ ਜੜੀ ਕੀਤੀ ਜਾਵੇ ਇਸ ਤਹਿਤ ਟੀਮਾਂ ਕਰਕਰ ਜਾ ਕੇ ਨਸ਼ੇ ਦੀ ਅਸਲ ਸਥਿਤੀ ਦਾ ਪਤਾ ਲਾਉਣ ਗਿਆ ਤੇ ਪੀੜਤਾਂ ਦੀ ਪਛਾਣ ਗੁਪਤ ਰੱਖਤੇ ਹੋਏ ਉਹਨਾਂ ਦੇ ਸੁਧਾਰ ਲਈ ਕਦਮ ਚੜ੍ਹਿਆ ਚੁੱਕੇ ਜਾਣਗੇ ਕਿਚਰੀਵਾਲ ਨੇ ਕਿਹਾ ਕਿ ਉਦੋਂ ਤੱਕ ਸੁਖ ਦਾ ਸਾਹ ਨਹੀਂ ਲੈਣਗੇ ਜਦੋਂ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਨਹੀਂ ਹੋ ਜਾਂਦਾ ਨਸ਼ੇ ਦੀ ਲਤ ਤੋਂ ਪੀੜਤ ਲੋਕਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਪੰਜਾਬ ਦੇ ਹਰ ਪਿੰਡ ਦੇ ਵਿੱਚ ਇੱਕ ਖੇਡ ਮੈਦਾਨ ਜਿਹੜਾ ਬਣਾਇਆ ਜਾਵੇਗਾ ਤਰੰਤਾਰਨ ਦੇ 87 ਪਿੰਡਾਂ ਵਿੱਚ ਖੇਡ ਦੇ ਮੈਦਾਨ ਬਣਾਏ ਗਏ ਨੇ ਹਰ ਪਿੰਡ ਵਿੱਚ ਜਿਮ ਬਣਾਏ ਜਾ ਰਹੇ ਨੇ